ਵੱਡੀ ਖਬਰ, ਕਿਸਾਨ ਇੱਕ ਵਾਰ ਫੇਰ ਦਿੱਲੀ ਵੱਲ ਨੂੰ ਕੂਚ ਕਰਨਗੇ। ਜੀ ਹਾਂ, ਕਿਸਾਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਜਾਣ ਦੀਆਂ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਨੇ। 13 ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰਨਗੇ, ਪਰ ਉੱਥੇ ਹੀ ਪੂਰੇ ਹਿੰਦੁਸਤਾਨ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿਹੜੇ ਕਿਸਾਨੀ ਅੰਦੋਲਨ ਦੌਰਾਨ ਕਿਸਾਨ ਸ਼ਹੀਦ ਹੋਏ ਸੀ, ਤਾਂ ਕਿਸਾਨਾਂ ਦੇ ਵੱਲੋਂ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾਵੇਗਾ ਔਰ ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫੇਰ ਕਿਸਾਨ ਦਿੱਲੀ ਵੱਲ ਕੂਚ ਕਰਨਗੇ ਔਰ ਇੱਕ ਵਾਰ ਫੇਰ ਕੇਂਦਰ ਸਰਕਾਰ ਦਾ ਵਿਰੋਧ ਕਰਨਗੇ। ਪਹਿਲੀਆਂ ਜਿਹੜੀਆਂ ਮੰਗਾਂ ਹਜੇ ਤੱਕ ਮੰਨੀਆਂ ਨਹੀਂ ਗਈਆਂ, ਉਹਨਾਂ ਨੂੰ ਲੈ ਕੇ ਪੂਰੀਆਂ ਫਸਲਾਂ ਨੇ ਜਿਹੜੀਆਂ ਅਹਿਮ ਫਸਲਾਂ ਨੇ, ਜਿਨ੍ਹਾਂ ਤੇ MSP ਦੇ ਮੁੱਦੇ ਨੂੰ ਲੈ ਕੇ ਕੇਂਦਰ ਸਰਕਾਰ ਤੋਂ ਮੰਗ ਰੱਖੀ ਗਈ ਆ, ਉਸ ਨੂੰ ਲੈ ਕੇ ਫੇਰ ਦਿੱਲੀ ਵੱਲ ਜਿਹੜੇ ਕਿਸਾਨ ਇੱਕ ਵਾਰ ਫੇਰ ਕੂਚ ਕਰਨਗੇ।
ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ, ਜਿਹੜਾ ਆਪਾਂ ਉੱਤਰ ਭਾਰਤ ਦੀਆਂ 18 ਜਥੇਬੰਦੀਆਂ ਦਾ ਫੋਰਮ ਖੜਾ ਕੀਤਾ ਸੀ, ਲਗਭਗ ਉਹਨੂੰ 6-7 ਮਹੀਨੇ ਹੋ ਗਏ ਆ। ਔਰ ਹੁਣ ਜਦੋਂ ਦਾ ਅਸੀਂ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਵਾ ਤੇ ਪੂਰੇ ਦੇਸ਼ ਭਰ ਦੇ ਵਿੱਚੋਂ ਵੱਡੇ ਪੱਧਰ ਤੇ ਜਥੇਬੰਦੀਆਂ ਸ਼ਾਮਲ ਹੋਈਆਂ ਵਾ, ਤਾਂ ਹੁਣ ਕਹਿ ਲਈਏ ਵੀ ਦੇਸ਼ ਦੀਆਂ 76 ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਇਹ ਮੋਰਚਾ ਦੇਸ਼ ਵਿਆਪੀ ਹੋ ਗਿਆ ਵਾ। ਔਰ ਲਗਭਗ ਕਹਿ ਲਓ ਇਹਦੇ ਵਿੱਚ ਤਾਮਿਲਨਾਡੂ ਦੀਆਂ 22 ਜਥੇਬੰਦੀਆਂ, ਪੌਂਡੀਚੇਰੀ ਤੋਂ 5 ਜਥੇਬੰਦੀਆਂ, ਇਦਾਂ ਕੇਰਲਾ ਦੇ ਵਿੱਚੋਂ 17 ਜਥੇਬੰਦੀਆਂ, ਬਿਹਾਰ ਦੇ ਵਿੱਚੋਂ ਤਕਰੀਬਨ 5 ਜਥੇਬੰਦੀਆਂ, ਮੱਧ ਪ੍ਰਦੇਸ਼ ਹੋ ਗਿਆ, ਰਾਜਸਥਾਨ ਦੇ ਵਿੱਚੋਂ 6 ਜਥੇਬੰਦੀਆਂ, ਇਸੇ ਤਰੀਕੇ ਨਾਲ ਆਪਣਾ ਹਰਿਆਣੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ, ਯੂਪੀ ਦੇ ਵਿੱਚੋਂ, ਤੋਂ ਮਤਲਬ ਪੂਰੇ ਭਾਰਤ ਦੀਆਂ ਲਗਭਗ 76 ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਇਹ ਮੋਰਚਾ ਬਣ ਗਿਆ ਵਾ। ਤਾਂ ਉਹ ਜਿਹੜਾ ਵਾ ਮੋਰਚਾ ਹੁਣ ਆਪਣੀਆਂ ਜਿਹੜੀਆਂ ਤਿਆਰੀਆਂ ਉਹ ਜੰਗੀ ਪੱਧਰ ਤੇ ਰੋਜ਼ ਬਾਏ ਰੋਜ਼ ਕਰ ਰਿਹਾ ਹੈਗਾ ਵਾ। ਔਰ ਪੂਰੇ ਦੇਸ਼ 'ਚੋਂ ਅਸੀਂ ਦੇਖਿਆ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ ਸਾਰੇ ਥਾਂ ਹੈਗੀਆਂ ਵਾ। ਹੁਣ ਤੁਸੀਂ ਦੇਖੋ ਵੀ ਜਿਵੇਂ ਕਾਰਪੋਰੇਟ ਹਮਲਾ ਕਰ ਰਿਹਾ, ਕੱਲਾ ਸਾਡੇ ਦੇਸ਼ ਵਿੱਚ ਹੀ ਨਹੀਂ ਕਿਸਾਨ ਅੰਦੋਲਨ, ਇਸ ਵੇਲੇ ਫਰਾਂਸ ਦੇ ਵਿੱਚ, ਇਹਦੋਂ ਅਗਾਂਹ ਜਰਮਨ ਦੇ ਵਿੱਚ ਤੇ ਹੋਰਨਾਂ ਮੁਲਕਾਂ 'ਚ ਵੀ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਫੈਲ ਚੁੱਕਾ ਵਾ ਤੇ ਵਿਸ਼ਵ ਵਿਆਪੀ ਇਹ ਅੰਦੋਲਨ ਦਾ ਰੂਪ ਧਾਰ ਰਹੇ ਨੇ। ਦੂਸਰਾ ਹੈਗਾ ਵੀ ਜਿਵੇਂ ਸਾਡੇ ਤੇ ਪਹਿਲੋਂ ਹਮਲਾ ਸੀਗਾ ਵੀ ਸਾਡੀ ਖੇਤੀ ਮੰਡੀ ਟੁੱਟਣੀ ਆ ਜਾਂ ਸਾਡੀ ਜ਼ਮੀਨ ਖੁੱਸਣੀ ਆ, ਉਹ ਜਿਉਂ ਦਾ ਤਿਉਂ ਹੈਗਾ ਵਾ। ਅਸਲ ਵਿੱਚ ਵਿਦੇਸ਼ਾਂ ਤੋਂ ਜਿਹੜੀਆਂ ਵਾ ਫਸਲਾਂ ਮੰਗਾ ਕੇ ਸਾਡੀ ਮੰਡੀ ਵਿੱਚ ਡੰਪ ਕੀਤੀਆਂ ਜਾ ਰਹੀਆਂ ਵਾ, ਜਿਹਦੇ ਵਿੱਚ ਕਣਕ, ਛੋਲੇ, ਪੋਲਟਰੀ, ਡੇਅਰੀ, ਫਲ, ਸਬਜ਼ੀਆਂ ਦਾ ਫੈਸਲਾ ਹੋ ਚੁੱਕਾ ਵਾ। ਤੋ ਜਦੋਂ ਵਿਦੇਸ਼ੀ ਫਸਲਾਂ ਆ ਕੇ ਸਾਡੀ ਮੰਡੀ ਵਿੱਚ ਡੰਪ ਹੋਈਆਂ ਤੇ ਸਾਡੀ ਖੇਤੀ ਮੰਡੀ ਬਰਬਾਦ ਹੋਣੀ ਆ। ਦੂਸਰੇ ਬੰਨੇ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਜਿਹੜਾ ਮੋਦੀ ਜੀ ਹੁਣਾਂ 2015 ਵਿੱਚ ਮਾਡਲ ਐਕਟ ਦੇ ਵਿੱਚੋਂ ਬਣਾਇਆ, ਔਰ ਉਹਦੇ ਵਿੱਚ ਪਹਿਲੇ ਐਕਟਾਂ ਦੇ ਵਿੱਚ ਇਹ ਪ੍ਰਾਵਧਾਨ ਸੀਗਾ ਵੀ ਜੇ ਜ਼ਮੀਨ ਖੋਹਣੀ ਆ ਤੇ ਕਿਸਾਨਾਂ ਦੀ ਸਹਿਮਤੀ ਲਓ ਵੀ ਉਹ ਜ਼ਮੀਨ ਦੇਣਾ ਚਾਹੁੰਦੇ ਆ ਕਿ ਨਹੀਂ ਦੇਣਾ ਚਾਹੁੰਦੇ। ਇਹ ਲਾਈਨ ਹੁਣ ਕੱਢ ਦਿੱਤੀ ਗਈ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਵੀ ਜ਼ਮੀਨਾਂ ਖੋਹੀਆਂ ਜਾਣਗੀਆਂ। ਸੋ ਜ਼ਮੀਨ ਖੁੱਸਣ ਵਾਲੀ ਗੱਲ ਤੇ ਖੇਤੀ ਮੰਡੀ ਟੁੱਟਣ ਵਾਲੀ ਗੱਲ, ਇਹ ਜਿਉਂ ਦੀ ਤਿਉਂ ਸਾਡੇ ਸਿਰ ਤੇ ਲਟਕ ਰਹੀ ਹੈਗੀ ਆ। ਇਹ ਵੱਡਾ ਮਸਲਾ ਹੈਗਾ। ਦੂਸਰਾ ਜਿਹੜਾ ਹੁਣ ਅਸੀਂ ਐਲਾਨ ਕੀਤਾ ਵਾ, ਇਹ ਜਿਹੜੀ 9 ਤਰੀਕ ਨੂੰ ਮੋਦੀ ਜੀ ਹੋਣਾਂ ਚਿੱਠੀ ਲਿਖੀ ਸੀ, ਉਹਦੇ ਵਿੱਚ ਸੀਗਾ ਵੀ ਤੁਹਾਨੂੰ ਸਾਰੀਆਂ ਫਸਲਾਂ ਤੇ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਦੇਵਾਂਗੇ, ਜਿਹੜੀ ਵੱਡੀ ਮੰਗ ਹੈਗੀ ਆ। ਇਹ ਤੋਂ ਗਾਂਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣੇ ਆ। ਔਰ ਉਹਦੇ ਵਿੱਚੋਂ ਤੁਸੀਂ ਦੇਖ ਲਓ ਵੀ ਬਹੁਤ ਵੱਡੀਆਂ ਸਮੱਸਿਆਵਾਂ ਸਾਡੇ ਸਾਹਮਣੇ ਆ ਰਹੀਆਂ ਵੀ ਸਾਲ ਲੰਘ ਗਿਆ, 2 ਸਾਲ ਹੋ ਗਏ ਆ, ਕਿਸੇ ਨੇ ਸਾਡੀ ਬਾਤ ਨਹੀਂ ਸੁਣੀ ਹੋਗੀ। ਇਹਦੇ ਨਾਲ ਦੀ ਨਾਲ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਵਾ ਉਹ ਖਤਮ ਕੀਤਾ ਜਾਵੇ। ਔਰ ਜਿਹੜੀਆਂ ਆਪ ਦੀਆਂ ਸਰਕਾਰ ਦੀਆਂ ਕੌਮਾਂਤਰੀ ਪੱਧਰ ਤੇ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਧਿਆਨ ਰੱਖਦੀਆਂ, ਉਹਨਾਂ ਮੁਤਾਬਕ 2017 ਤੱਕ 45 ਲੱਖ ਕਰੋੜ ਰੁਪਈਆ ਸਾਨੂੰ MSP ਦਾ ਪੂਰਾ ਰੇਟ ਨਾ ਮਿਲਣ ਕਰਕੇ ਘਾਟਾ ਪਿਆ। ਔਰ ਜਿਹੜੀ 2022 ਦੀ ਰਿਪੋਰਟ ਆ ਉਹੀ ਦੱਸਦੀ ਆ ਵੀ 14 ਲੱਖ ਕਰੋੜ ਰੁਪਈਏ ਦਾ ਘਾਟਾ ਇੱਕ ਸਾਲ ਵਿੱਚ ਪੈ ਗਿਆ ਹੈ। ਕੌਮਾਂਤਰੀ ਪੱਧਰ ਦੀਆਂ ਸੰਸਥਾਵਾਂ ਦੀਆਂ ਰਿਪੋਰਟਾਂ ਆ ਗਈਆਂ। ਇਸ ਕਰਕੇ ਅਸੀਂ ਕਹਿੰਦੇ ਹਾਂ ਤੁਸੀਂ ਸਾਡਾ ਬਣਦਾ ਹੀ ਦੇ ਦਿਓ। ਇਹ ਤੋਂ ਗਾਹਾਂ ਲਖੀਮਪੁਰ ਖੀਰੀ ਦਾ ਇਨਸਾਫ ਲੈਣਾ, ਜਿਹੜੇ ਅਜੇ ਮਿਸ਼ਰਾ ਟਹਿਣੀ ਜੀ ਆ, ਦੇਖੋ ਮੰਤਰੀ ਮੰਡਲ 'ਚ ਬੈਠੇ ਹੋਏ ਆ, ਜਿਵੇਂ ਮੋਦੀ ਸਰਕਾਰ ਤੁਹਾਨੂੰ ਪਤਾ ਰਾਮ ਲਾਲਾ ਜੀ ਦੇ ਮੰਦਿਰ ਦਾ ਉੱਥੇ ਉਦਘਾਟਨ ਕੀਤਾ, ਨਵਾਂ ਬਣਾਇਆ। ਮੈਂ ਕਹਿੰਦਾ ਵੀ ਇਹੋ ਜਿਹੀ ਸਰਕਾਰ ਦੇ ਵਿੱਚ ਕਿਸਾਨਾਂ ਦੇ ਕਾਤਲ ਮੰਤਰੀ ਨਹੀਂ ਹੋਣੇ ਚਾਹੀਦੇ ਇਹੋ ਜਿਹੇ, ਤੇ ਉਹਨਾਂ ਨੂੰ ਇਹੋ ਜਿਹੇ ਸਮਾਗਮਾਂ ਵਿੱਚ ਸ਼ਾਮਲ ਕੀਤਾ ਗਿਆ। ਦੂਸਰਾ ਹੈਗਾ ਸਾਡਾ ਵੀ ਜਿਹੜੇ ਸਾਰੇ ਕੇਸ ਪਾਏ ਹੈਗੇ ਆ ਸਾਡੇ ਤੇ ਦਿੱਲੀ ਅੰਦੋਲਨ ਵਿੱਚ ਵਾਪਸ ਲੈਣ ਦਾ ਸਵਾਲ ਸੀ। ਬਿਜਲੀ ਸੰਸ਼ੋਧਨ ਬਿੱਲ ਜਿਹੜਾ ਸਾਰੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਉਹ ਵੀ ਲੈਣ ਦਾ ਹੈਗਾ। ਔਰ ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਨਹੀਂ ਕੱਢਿਆ ਗਿਆ। ਨਾਲ ਦੀ ਨਾਲ ਜਿਹੜਾ 58 ਸਾਲ ਤੋਂ ਉੱਪਰ ਕਿਸਾਨ ਹੋ ਜਾਂਦਾ ਮਜ਼ਦੂਰ, ਉਹਨੂੰ ਪੈਨਸ਼ਨ ਦਿੱਤੀ ਜਾਵੇ 10,000 ਰੁਪਇਆ, ਤੇ ਜਿਹੜਾ ਫਸਲੀ ਬੀਮਾ ਯੋਜਨਾ ਵਾ ਉਹ ਚਾਲੂ ਕੀਤੀ ਜਾਵੇ। ਇਹ ਫੈਸਲੇ ਹੋਏ ਆ। ਇਹਦੇ ਨਾਲ ਦੀ ਨਾਲ 26 ਜਨਵਰੀ ਨੂੰ ਆਪਾਂ ਨਵਰੀਤ ਸਿੰਘ ਜੀ ਡਿਬਡਿਬਾ ਤੇ ਜਿਹੜੇ ਦਿੱਲੀ ਦੇ ਸ਼ਹੀਦ ਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਪੂਰੇ ਦੇਸ਼ ਦੇ ਵਿੱਚ ਕੈਂਡਲ ਮਾਰਚ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ। ਔਰ ਤੁਹਾਨੂੰ ਪਤਾ ਹੋਊਗਾ ਵੀ 29 ਜਨਵਰੀ ਨੂੰ ਸਾਡੀ ਸਟੇਜ ਤੇ ਸਿੰਘੂ ਬਾਰਡਰ ਤੇ ਭਾਜਪਾ ਤੇ RSS ਦੇ ਬੰਦਿਆਂ ਨੇ ਹਮਲਾ ਕੀਤਾ ਸੀ। ਉਦਣ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪਿੰਡਾਂ ਵਿੱਚ ਮੋਦੀ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕਰੂਗੀ। ਤੋ ਇਹਦੇ ਨਾਲ ਨਾਲ ਹੁਣ ਅਸੀਂ 24 ਤੋਂ ਪੂਰੇ ਪੰਜਾਬ ਦੇ ਵਿੱਚ ਤੇ ਅਗਾਂਹ ਆਉਣ ਵਾਲੇ ਸਮੇਂ ਵਿੱਚ ਕਨਵੈਨਸ਼ਨਾਂ ਸ਼ੁਰੂ ਕਰ ਰਹੇ ਹਾਂ ਇਲਾਕੇ ਪੱਧਰ ਦੀਆਂ। ਤਾਂ ਇੱਕ ਗਾਂਹ ਜਾ ਕੇ 1 ਫਰਵਰੀ ਤੋਂ ਬਾਅਦ ਇਹ ਟਰੈਕਟਰ ਮਾਰਚ ਪਿੰਡਾਂ 'ਚ, ਕਸਬਿਆਂ 'ਚ ਲਗਾਤਾਰ ਮੁਹਿੰਮ ਬਣਾ ਕੇ ਚਲਾਏ ਜਾਣਗੇ। ਆਪਾਂ ਜਿਹੜੇ ਡਰਾਈਵਰ ਵੀਰ ਨੇ ਜਿਹੜੇ ਜਿਨ੍ਹਾਂ ਦੇ ਖਿਲਾਫ ਕਾਨੂੰਨ ਸਖਤ ਬਣਾਇਆ ਗਿਆ, ਉਹਨਾਂ ਦੀ ਹੜਤਾਲ ਦੀ ਹਮਾਇਤ ਵੀ ਕਰਦੇ, ਜਿਹੜਾ ਅੰਦੋਲਨ ਲੜ ਰਹੇ ਹੈਗੇ ਆ। ਤੇ ਦੂਸਰਾ ਹੈਗਾ ਵੀ ਜਿਹੜਾ ਆਪਣਾ ਹੈਗੇ ਆ ਇਹ ਫੌਜੀ ਵੀਰ, ਠੀਕ ਹੈ ਜੀ, ਉਹ ਵੀ ਸੰਘਰਸ਼ ਕਰ ਰਹੇ ਸੀ, ਉਹਨਾਂ ਦੇ ਹੜਤਾਲ ਦੇ ਵੀ ਹਮਾਇਤ ਕਰਦੇ ਆ ਔਰ ਮੀਡੀਆ ਕੋਲੋਂ ਵੀ ਆਸ ਰੱਖਦੇ ਆ ਵੀ ਇਸ ਵੱਡੇ ਅੰਦੋਲਨ ਦੇ ਵਿੱਚ ਸਾਡਾ ਸਹਿਯੋਗੀ ਰਹੂਗਾ। ਜਿਹੜੇ ਬੁੱਧੀਜੀਵੀ ਨੇ, ਠੀਕ ਹੈ ਜੀ, NRI ਭਰਾ ਨੇ ਸਾਡੇ, ਸਾਰਿਆਂ ਕੋਲ ਸਹਿਯੋਗ ਮੰਗਦੇ ਆ, ਤਾਂ ਹੀ ਜਿਹੜਾ ਦਿੱਲੀ ਦਾ ਅੰਦੋਲਨ ਜਿੱਤਿਆ ਜਾ ਸਕਦਾ ਵਾ। ਇਸੇ ਕਰਕੇ ਸੱਦਾ ਦੇ ਕੇ ਇਹ ਤੁਹਾਡੇ ਸਾਹਮਣੇ ਪੱਖ ਰੱਖਣਾ ਸੀਗਾ।
ਸਭ ਪਿੰਡਾਂ ਦੇ ਵਿੱਚ ਉਹਦਾ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਸੀ? ਪਿੰਡਾਂ ਦੇ ਵਿੱਚ ਘੁੰਮ ਰਹੇ ਹੋ ਜੀ, ਪਿੰਡਾਂ ਦੇ ਵਿੱਚ ਘੁੰਮ ਰਹੇ ਹੋ, ਕਿੱਦਾਂ ਦਾ ਹੰਗਾਰਾ ਮਿਲ ਰਿਹਾ ਲੋਕਾਂ ਤੋਂ?
ਦੇਖੋ, ਇੱਕ ਤਾਂ ਹੁਣ ਅਸੀਂ ਦੋ ਆ ਵੀ ਜਿਹੜੇ ਲਗਭਗ ਕਹਿ ਲਓ ਵੀ ਜਿਹੜਾ ਮੈਂ ਘੁੰਮ ਕੇ ਆਇਆ ਉਹ 5 ਸੂਬਿਆਂ ਵਿੱਚ ਘੁੰਮ ਕੇ ਆਇਆ ਤੇ ਲਗਭਗ ਬਹੁਤ ਵੱਡਾ ਸਹਿਯੋਗ ਮਿਲਿਆ। ਜਿੱਥੋਂ ਤੱਕ ਪੰਜਾਬ ਦੇ ਪਿੰਡਾਂ ਦਾ ਸਵਾਲ ਹੈਗਾ, ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੀ ਮੇਰੇ ਕੋਲ ਰਿਪੋਰਟ ਹੈਗੀ ਆ, ਸਾਡੇ ਟਰੈਕਟਰ ਟਰਾਲੀਆਂ, ਜਾਣੀ ਇੱਕ ਰਾਮਦਵਾਲੀ ਪਿੰਡ ਆ ਜਿਸ ਚੋਂ 102 ਟਰੈਕਟਰ ਟਰਾਲੀਆਂ ਤਿਆਰ ਨੇ ਔਰ 5000 ਟਰੈਕਟਰ ਟਰਾਲੀਆਂ ਦੀ ਰਿਪੋਰਟ ਸਾਥੋਂ ਅੰਮ੍ਰਿਤਸਰ ਜ਼ਿਲ੍ਹੇ 'ਚ ਹੈਗੀ ਆ, ਬਾਈ ਨੇਮ ਤੁਸੀਂ ਲੈ ਸਕਦੇ ਹੋ ਲਿਸਟ ਸਾਡੇ ਕੋਲ। ਤਾਂ ਮਤਲਬ ਪੂਰੀ ਤਿਆਰੀ ਪੰਜਾਬ ਪੱਧਰ ਤੇ ਹਰੇਕ ਜਥੇਬੰਦੀ ਜੋ ਐਸਕੇਐਮ ਨਾਨ ਪੋਲੀਟੀਕਲ ਉਹ ਆਪਣੇ ਪੱਧਰ ਤੇ ਜ਼ੋਰ ਲਾ ਰਿਹਾ। ਹੁਣ ਤੁਸੀਂ ਦੇਖੋ ਵੀ ਸਾਡੇ ਫੋਰਮ ਨਾਲ 76 ਆ ਗਈਆਂ ਜਥੇਬੰਦੀਆਂ, ਨਾਨ ਪੋਲੀਟੀਕਲ ਦੇ ਨਾਲ ਵੀ ਲਗਭਗ ਇੰਨੀਆਂ ਜਥੇਬੰਦੀਆਂ 150 ਹੋ ਗਈਆਂ ਔਰ 30 ਜਥੇਬੰਦੀਆਂ ਨਾਲ ਸਾਡੀ ਗੱਲ ਚੱਲ ਰਹੀ। ਆਉਣ ਵਾਲੇ ਸਮੇਂ 'ਚ 30 ਜਥੇਬੰਦੀਆਂ ਲਗਭਗ ਸਾਡੇ ਫੋਰਮ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਸਾਡਾ ਮੋਰਚਾ ਹੋਊਗਾ, ਉਹਦੇ ਵਿੱਚ ਹੀ ਸੈਂਕੜੇ ਜਥੇਬੰਦੀਆਂ ਹੋਣਗੀਆਂ।
ਪੰਧੇਰ ਸਾਹਿਬ, ਇਹ ਡਿਫਰੈਂਟ ਡਿਫਰੈਂਟ ਸਟੇਟਾਂ ਦੀਆਂ, ਕਿੰਨੀਆਂ ਸਟੇਟਾਂ ਦਾ ਸਮਰਥਨ ਮਿਲਿਆ ਤੁਹਾਨੂੰ ਇਹਦਾ?
ਦੇਖੋ, ਉਹਦੇ ਚ ਤਾਮਿਲਨਾਡੂ ਵਾ, ਕੇਰਲਾ ਵਾ, ਪੌਂਡੀਚੇਰੀ ਆ, ਬਿਹਾਰ ਆ, ਮੱਧ ਪ੍ਰਦੇਸ਼ ਆ, ਇਹ ਸਾਡੇ ਕੋਲ। ਬਾਕੀ ਤਾਂ ਰਾਜਸਥਾਨ, ਹਰਿਆਣਾ, ਇਹ ਯੂਪੀ, ਉੱਤਰਾਖੰਡ, ਪੰਜਾਬ ਇਹ ਤਾਂ ਪਹਿਲੋਂ ਸੀਗਾ। ਇਹ ਤੋਂ ਇਲਾਵਾ ਲਗਭਗ 11-12 ਸਟੇਟਾਂ ਦਾ ਸਮਰਥਨ ਆਪਣੇ ਕੋਲ ਆ ਗਿਆ।
ਲੱਗਦਾ ਕਿ ਜਿੱਦਾਂ ਤੁਹਾਡੀ ਤਿਆਰੀ ਹੈਗੀ, ਉਧਰ ਸਰਕਾਰ ਨੇ ਵੀ ਤਿਆਰੀ ਕੀਤੀ ਹੋਊਗੀ, ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਊਗੀ ਤੁਹਾਨੂੰ ਜਗ੍ਹਾ ਜਗ੍ਹਾ?
ਕਿਉਂ ਨਹੀਂ? ਦੇਖੋ, ਸਾਡੇ ਕੋਲ ਇਨਪੁਟਸ ਹੈਗੇ ਆ ਵੀ ਮੋਦੀ ਜੀ ਦੀ ਸਰਕਾਰ ਕਿੱਲਾਂ ਦੀ ਫਸਲ ਉਗਾਉਣ ਲਈ ਤਿਆਰ ਬੈਠੀ ਆ, ਤਾਂ ਉਹ ਹੋਊਗਾ। ਔਰ ਦੇਖੋ, ਕਿਉਂਕਿ ਸਾਡੀ ਕੇਂਦਰ ਨਾਲ ਮੁੱਖਤਾ ਲੜਾਈ ਹੈਗੀ ਆ, ਤੋ ਅਸੀਂ ਪੰਜਾਬ ਸਰਕਾਰ ਤੋਂ ਤਾਂ ਆਸ ਨਹੀਂ ਰੱਖਦੇ ਹੈਗੇ ਵੀ ਉਹ ਆ, ਪਰ ਕਿਸੇ ਤੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ। ਜੇ ਪੰਜਾਬ ਸਰਕਾਰ ਨੇ ਸਾਡੇ ਨਾਲ ਕਦੇ ਪੰਗਾ ਖੜਾ ਕੀਤਾ ਤਾਂ ਅਸੀਂ ਭਗਵੰਤ ਮਾਨ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਪੰਜਾਬ ਦੇ ਕਿਸੇ ਥਾਂ ਤੇ ਵੜਨ ਨਹੀਂ ਦਿਆਂਗੇ ਕਿਸੇ ਰੈਲੀ 'ਚ, ਇਹ ਯਾਦ ਰੱਖੇ। ਔਰ ਅਸੀਂ ਕੇਂਦਰ ਨਾਲ ਲੜਨ ਜਾ ਰਹੇ ਹਾਂ, ਕੇਂਦਰ ਨਾਲ ਸਾਡੀਆਂ ਡਿਮਾਂਡਾਂ ਹੈਗੀਆਂ ਔਰ ਪੰਜਾਬ ਸਰਕਾਰ ਨੇ ਖੁਦ ਐਮਐਸਪੀ ਮੰਗੀ ਹੈਗੀ ਹੈ ਕੇਂਦਰ ਕੋਲੋਂ ਵੀ ਅਸੀਂ ਐਮਐਸਪੀ ਦਿਓ ਪੂਰੀ ਤਰ੍ਹਾਂ। ਤੇ ਜੇ ਇਹ ਕੇਂਦਰ ਵਿਰੋਧੀ ਸਟੇਟ ਨੇ ਵੀ ਸਾਡੀਆਂ ਜਿਹੜੀਆਂ ਜਾਂ ਐਨਡੀਏ ਪੂਰਾ ਗੱਠਜੋੜ ਹੈਗਾ, ਤੇ ਇਹਨਾਂ ਦੀਆਂ ਸਰਕਾਰਾਂ ਸਾਡੇ ਵਿਰੋਧ ਨਾ ਕਹਿ ਕੇ ਅਸੀਂ ਇਹਨਾਂ ਕੋਲ ਆਸ ਰੱਖਾਂਗੇ ਸਾਡੇ ਮੁੱਦਿਆਂ ਤੇ ਮਸਲਿਆਂ ਨੂੰ ਚੱਕਣ।
ਉੱਥੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਜਿਹੜੇ ਕਿਸਾਨ ਨੇ ਔਰ ਜਿਹੜੇ ਮਜ਼ਦੂਰ ਨੇ ਜਿਨ੍ਹਾਂ ਦੀ ਉਮਰ 60 ਸਾਲ ਤੋਂ ਉੱਤੇ ਹੋ ਗਈ ਆ, ਉਹਨਾਂ ਨੂੰ 10,000 ਰੁਪਏ ਕੇਂਦਰ ਸਰਕਾਰ ਪੈਨਸ਼ਨ ਦੇਵੇ ਔਰ ਜਿਹੜੀਆਂ ਫਸਲਾਂ ਨੇ ਔਰ ਜਿਵੇਂ ਕਿ ਝੋਨਾ ਔਰ ਕਣਕ ਤੇ ਐਮਐਸਪੀ ਦਿੱਤੀ ਜਾ ਰਹੀ ਹੈ, ਉਹ ਜਿਹੜੀਆਂ ਫਸਲਾਂ ਹੋਰ ਵੀ ਨੇ ਜਿੱਦਾਂ ਕਿ ਫਲਾਂ ਦੀ ਫਸਲਾਂ ਨੇ ਜਾਂ ਫਿਰ ਦਾਲਾਂ ਨੇ ਜਾਂ ਫਿਰ ਹੋਰ ਜਿਹੜੀਆਂ ਫਸਲਾਂ ਤੇ ਵੀ ਸਰਕਾਰ ਐਮਐਸਪੀ ਦੇਵੇ, ਜਿਸ ਨੂੰ ਲੈ ਕੇ ਲਗਾਤਾਰ ਕੇਂਦਰ ਸਰਕਾਰ ਦਾ ਕਿਸਾਨ ਵਿਰੋਧ ਕਰ ਰਹੇ ਨੇ ਔਰ ਇੱਕ ਵਾਰ ਫਿਰ ਦਿੱਲੀ ਵੱਲ ਨੂੰ ਕੂਚ ਕਰਨਗੇ ਕਿਸਾਨ।
13 ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨਗੇ, ਪਰ ਉੱਥੇ ਹੀ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ 26 ਜਨਵਰੀ ਨੂੰ ਕੈਂਡਲ ਮਾਰਚ ਕੱਢਿਆ ਜਾਵੇਗਾ, ਜਿਹੜੇ ਕਿਸਾਨ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਏ ਸੀ।